ਪਰਤੇ ਹੋ ਸੰਤ ਸੀਚੇਵਾਲ ਦੇ ਯਤਨਾਂ ਸਦਕਾ ਤੁਹਾਡੀ ਮੁਲਕ ਦੇ ਵਿੱਚ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ ਹੋ? ਕਿਵੇਂ ਗਏ ਸੀ ਉੱਥੇ, ਕੀ ਕੀ ਵਾਪਰਿਆ ਤੁਹਾਡੇ ਨਾਲ?
ਉੱਥੇ ਮੇਰੇ ਉਹਨਾਂ ਨੇ ਮੈਨੂੰ, ਜਿਹੜੀ ਮੇਰੀ ਏਜੰਟ ਸੀਗੀ, ਉਹਨੇ ਮੈਨੂੰ ਬੁਲਾਇਆ ਆਪਣੇ ਕੋਲ ਘਰੇਲੂ ਕੰਮ ਦੇ ਲਈ ਅਤੇ ਮੈਨੂੰ ਕਹਿੰਦੀ ਸੀਗੀ ਕਿ ਪੰਜਾਹ ਹਜ਼ਾਰ ਮੈਂ ਲਊਂਗੀ ਤੇਰੇ ਕੋਲੋਂ ਆਪਣੇ ਕੋਲ ਬੁਲਾਉਣ ਲਈ। ਅਤੇ ਉਹਨੇ ਮੈਨੂੰ ਇੱਕ ਮਹੀਨਾ ਆਪਣੇ ਕੋਲ ਰੱਖਿਆ ਅਤੇ ਬਾਅਦ ਵਿੱਚ ਜਦੋਂ ਮੇਰਾ ਵੀਜ਼ਾ ਖਤਮ ਹੋ ਗਿਆ ਤਾਂ ਉਹਨੇ ਦੂਸਰੇ ਘਰ ਦੇ ਵਿੱਚ ਮੈਨੂੰ ਸ਼ਿਫਟ ਕਰ ਦਿੱਤਾ। ਅਤੇ ਜਦੋਂ ਉਸ ਘਰ ਦੇ ਵਿੱਚ ਗਈ ਤਾਂ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੈਨੂੰ ਖਾਣਾ ਵੀ ਨਹੀਂ ਦਿੰਦੇ ਸੀ ਅਤੇ ਪਾਣੀ ਦੀ ਮੈਨੂੰ ਇਜਾਜ਼ਤ ਵੀ ਹੈ ਨਹੀਂ ਸੀਗੀ ਪੀਣ ਦੀ। ਅਤੇ ਮੈਂ ਟੂਟੀਆਂ ਦਾ ਗੰਦਾ ਪਾਣੀ ਪੀ ਕੇ ਆਪਣਾ ਢਿੱਡ ਭਰਦੀ ਸੀ ਅਤੇ ਜਦੋਂ ਮੇਰੇ ਨਾਲ ਮਾਰ ਕੁਟਾਈ ਕਰਦੇ ਸੀ, ਗੰਦਾ ਪਾਣੀ ਪੀਂਦੀ ਸੀ ਅਤੇ ਉਹਦੇ ਨਾਲ ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਅਤੇ ਮੈਂ ਆਪਣੀ ਏਜੰਟ ਨੂੰ ਏਜੰਟਨੀ ਨੂੰ ਕਿਹਾ ਕਿ ਮੈਨੂੰ ਇੰਡੀਆ ਭੇਜਿਆ ਜਾਵੇ ਅਤੇ ਮੈਨੂੰ ਕਹਿੰਦੀ ਸੀਗੀ ਕਿ ਢਾਈ ਲੱਖ ਰੁਪਈਆ, ਤਿੰਨ ਲੱਖ ਰੁਪਈਆ ਆਪਣੇ ਘਰ ਦੇ ਤੋਂ ਮੰਗਵਾ ਅਤੇ ਇੰਡੀਆ ਜਾ। ਅਤੇ ਮੇਰੇ ਘਰ ਦੇ ਕੋਲ ਇੰਨੇ ਪੈਸੇ ਹੈ ਨਹੀਂ ਸੀਗੇ ਕਿ ਮੇਰੇ ਘਰ ਦੇ ਇੰਨੇ ਪੈਸੇ ਭਰਨ ਸਕਣ, ਅਤੇ ਇਸ ਕਰਕੇ ਫਿਰ ਬਾਬਾ ਜੀ ਨੇ ਸਾਡੀ ਹੈਲਪ ਕੀਤੀ ਇੱਧਰ ਆਉਣ ਵਿੱਚ।
ਅਹ ਕਦੋਂ ਗਏ ਸੀ, ਕਿਹੜੇ ਮੁਲਕ ਗਏ ਸੀ?
ਮੈਂ ਇਰਾਕ ਦੇ ਵਿੱਚ ਗਈ ਸੀ ਅਤੇ ਅਪ੍ਰੈਲ ਦੇ ਵਿੱਚ ਗਈ ਸੀ, ਚੌਦਾਂ ਅਪ੍ਰੈਲ ਪੰਦਰਾਂ।
ਕੀ ਕਿਹਾ ਗਿਆ ਸੀ, ਕਿਹੜਾ ਕੰਮ ਦਵਾਉਣਾ ਹੈ, ਕਿੰਨੀ ਤਨਖਾਹ ਦੇਣੀ, ਕਿੰਨੇ ਪੈਸੇ ਲੱਗਣਗੇ, ਕੀ ਹੋਊਗਾ?
ਮੈਨੂੰ ਕਹਿੰਦੀ ਸੀ ਪੱਚੀ ਹਜ਼ਾਰ ਰੁਪਈਆ ਤਨਖਾਹ ਆ ਅਤੇ ਘਰ ਦਾ ਹੀ ਕੰਮ ਆ। ਮੈਨੂੰ ਨਹੀਂ ਪਤਾ ਸੀ ਕਿ ਉਹ ਘਰ ਦੇ ਵਿੱਚ ਜਿਹੜੇ ਘਰ ਦੇ ਇੰਨੇ ਉਹ ਮਤਲਬ ਮਾਰ ਕੁਟਾਈ ਕਰਦੇ, ਕੁੱਟਦੇ ਆ, ਜੇ ਮਤਲਬ ਤਬੀਅਤ ਖਰਾਬ ਹੋ ਜਾਂਦੀ ਆ ਤਾਂ ਉਹ ਇਲਾਜ ਨਹੀਂ ਕਰਵਾਉਂਦੇ ਹੈਗੇ।
ਅਹ ਕੀ ਤੁਹਾਨੂੰ ਵੇਚ ਦਿੱਤਾ ਜਾਂਦਾ ਉੱਥੇ, ਕੀ ਹੁੰਦਾ ਕੀ ਆਪਸ?
ਪਹਿਲਾਂ ਕੰਪਨੀ ਵਾਲੇ ਕੰਪਨੀ ਵਾਲਿਆਂ ਦੇ ਥਰੂ ਮੰਗਵਾਉਂਦੀਆਂ ਇਹ ਕੁੜੀਆਂ, ਏਜੰਟਣੀਆਂ ਜਿਹੜੀਆਂ ਹੁੰਦੀਆਂ, ਅਤੇ ਅਗਾਂਹ ਉਹ ਕੰਪਨੀ ਵਾਲਿਆਂ ਤੋਂ ਪੈਸੇ ਲੈਂਦੇ ਦੋ ਦੋ ਹਜ਼ਾਰ ਡਾਲਰ, ਉਹਨਾਂ ਤੋਂ ਪੈਸੇ ਲਏ ਜਾਂਦੇ ਆ। ਅਤੇ ਫਿਰ ਅਗਾਂਹ ਮਤਲਬ ਜਿਹੜਾ ਪੰਜਾਹ ਹਜ਼ਾਰ ਲੈਂਦੇ ਉਹ ਆਪਸ ਦੇ ਵਿੱਚ ਇਹ ਵੰਡਦੇ ਪਏ ਆ।
ਤੇ ਤੁਹਾਨੂੰ ਵੇਚ ਦਿੰਦੇ ਆ?
ਹਾਂਜੀ, ਅਗਾਂਹ ਫਿਰ ਘਰਾਂ ਵਾਲਿਆਂ ਤੋਂ ਵੀ ਪੈਸੇ ਲੈਂਦੇ ਜਿਸ ਘਰ ਦੇ ਵਿੱਚ ਭੇਜਿਆ ਜਾਂਦਾ ਹੈ।
ਜਿਨ੍ਹਾਂ ਨੇ ਅਹ ਜਿਹੜੇ ਤੁ- ਕਦੇ ਪੁੱਛਿਆ ਨਹੀਂ ਉਹਨਾਂ ਨੂੰ, ਕੋਈ ਸ਼ਿਕਾਇਤ ਕਰੀ ਉੱਥੇ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਨਾਲ ਕੁੱਟਮਾਰ ਕਿਉਂ ਕਰਦੇ ਹੋ?
ਉਹ ਮੈਨੂੰ ਕਹਿੰਦੀ ਸੀਗੀ ਕਿ ਤੂੰ ਆਪਣਾ ਐਗਰੀਮੈਂਟ ਪੂਰਾ ਕਰ ਅਤੇ ਫਿਰ ਬਾਅਦ ਵਿੱਚ ਭਾਵੇਂ ਤੂੰ ਸਾਲ ਬਾਅਦ ਚੱਲ ਜੇ, ਦੋ ਸਾਲਾਂ ਬਾਅਦ ਚੱਲ ਜੇ, ਉਹ ਤੇਰੀ ਮਰਜ਼ੀ ਹੈ। ਕਹਿੰਦੇ ਤੂੰ ਆਪਣਾ ਜਿਹੜਾ ਆ ਵੀਜ਼ਾ ਪੂਰਾ ਕਰ, ਜਿਹੜਾ ਤੈਨੂੰ ਤੇਰਾ ਇਹਨਾਂ ਨੇ ਅਗਾਂਹ ਲਗਵਾਇਆ ਹੋਇਆ ਸਾਲ ਦਾ। ਅਤੇ ਜੇ ਮੈਂ ਘਰਦਿਆਂ ਨਾਲ ਉਹ ਗੱਲ ਕਹਿੰਦੀ ਸੀਗੀ ਅਤੇ ਉਹ ਫਿਰ ਮੈਨੂੰ ਕਹਿੰਦੇ ਸੀ ਗਾਂਹ ਮੇਰੇ ਪੈਸੇ ਭਰ, ਢਾਈ ਤਿੰਨ ਲੱਖ ਰੁਪਈਆ, ਅਤੇ ਜਦ ਕਿ ਇੰਨੇ ਪੈਸੇ ਨਹੀਂ ਸੀਗੇ।
ਹਮ।
ਹੁਣ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ?
ਹਾਂਜੀ, ਵਧੀਆ, ਆਪਣੇ ਘਰ ਵਿੱਚ ਖੁਸ਼ ਆ, ਵਧੀਆ ਠੀਕ ਠਾਕ ਆ। ਹਾਲੇ ਵੀ ਪਰ ਮੇਰੇ ਦਿਮਾਗ 'ਤੇ ਉਹ ਜਿਹੜੀਆਂ ਚੀਜ਼ਾਂ ਨਹੀਂ ਨਿਕਲ ਰਹੀਆਂ ਹੈਗੀਆਂ, ਡਿਪਰੈਸ਼ਨ ਬਹੁਤ ਜ਼ਿਆਦਾ ਪਿਆ ਹੋਇਆ ਆ। ਇਸ ਕਰਕੇ ਮੇਰੇ ਦਿਲ 'ਤੇ ਵੀ ਜਿਹੜਾ ਆ ਉਹ ਅਸਰ ਪਿਆ ਹੋਇਆ, ਦਰਦ ਕਰਦਾ ਰਹਿੰਦਾ ਚੌਵੀ ਘੰਟੇ ਅਤੇ ਸਿਰ 'ਚ ਵੀ ਦਰਦਾਂ ਹੁੰਦੀਆਂ ਰਹਿੰਦੀਆਂ ਆ।
ਤੁਸੀਂ ਹੋਰ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਗੱਲ ਕਹਿੰਦੀ ਹਾਂ ਕਿ ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਇਹ ਜਾਂਦੀਆਂ, ਲਾਲਚ ਦਿੰਦੇ ਪਏ ਲੋਕੀ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ, ਵੀ ਇਸ ਕਰਕੇ ਤੁਸੀਂ ਨਾ ਜਾਓ ਬਾਹਰ, ਆਪਣੇ ਆਪ ਨੂੰ ਬਚਾਓ। ਜਿਹੜਾ ਵੀ ਆ ਕੰਮ, ਤੁਸੀਂ ਘੱਟ ਖਾ ਲਓ ਰੋਟੀ ਅਤੇ ਆਪਣੇ ਇੰਡੀਆ ਵਿੱਚ ਹੀ ਰਹੋ ਅਤੇ ਇੱਥੇ ਕੰਮ ਰਹਿ ਕੇ ਕਰੋ, ਬਾਹਰ ਨਾ ਜਾਓ।
ਹਾਂਜੀ, ਅਹ ਕਦੋਂ ਵਿਦੇਸ਼ ਗਏ ਸੀ, ਕੀ ਸੋਚ ਕੇ ਗਏ ਸੀ, ਕਿਹਨਾਂ ਹਾਲਾਤਾਂ 'ਚ ਗਏ ਸੀ ਤੇ ਕੀ ਕਾਰਨ ਸੀ ਜਾਣ ਦਾ?
ਮੈਂ ਜਨਵਰੀ 'ਚ ਗਈ ਸੀਗੀ, ਅੱਠ ਮਹੀਨੇ ਹੋ ਗਏ, ਨੌ ਮਹੀਨੇ, ਅੱਠਵੇਂ ਮਹੀਨੇ 'ਚ ਮੈਂ ਵਾਪਸ ਆਈ ਹਾਂ। ਇਹ ਸੋਚ ਕੇ ਗਈ ਸੀ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਮੈਨੂੰ ਨਹੀਂ ਸੀ ਪਤਾ ਸੀ ਮੈਨੂੰ ਉਹਨਾਂ ਨੇ ਫਸਾ ਦਿੱਤਾ ਜਾਊਗਾ।
ਕਿਹੜੀ ਜਗ੍ਹਾ ਗਏ ਸੀ?
ਮੈਂ ਮਾਸਕਟ ਗਈ ਹੋਈ ਸੀ, ਓਮਾਨ।
ਕੀ ਅਹ, ਕੰਮ ਦਾ ਤੁਹਾਨੂੰ ਕਿਹਾ ਗਿਆ ਸੀ ਉੱਥੇ?
ਮੈਨੂੰ ਉੱਥੇ ਆਫਿਸ ਦੇ ਮਤਲਬ ਕਿ ਫਾਈਲਸ ਦੇ ਵਿੱਚ ਕਿਹਾ ਸੀ ਵੀ ਮਤਲਬ ਕਿ ਫੋਨ ਅਟੈਂਡ ਕਰਨੇ ਪੈਣਗੇ ਜਾਂ ਫਾਈਲਸ ਇੱਧਰ ਉੱਧਰ ਕਰਨੀਆਂ ਪੈਣਗੀਆਂ, ਬਟ ਮੈਨੂੰ ਨਹੀਂ ਸੀ ਪਤਾ ਉਹਨਾਂ ਨੇ ਮੈਨੂੰ ਹਾਊਸਮੇਟ ਦੇ ਜੋਬ 'ਚ ਲਗਾ ਦੇਣਾ ਹੈਗਾ ਵਾ। ਅਤੇ ਉਹਨਾਂ ਨੇ ਵੀ ਮੈਨੂੰ ਐਵੇਂ ਲੋਕ ਹੀ ਲਗਾ ਕੇ ਰੱਖੇ ਸੀ, ਖਾਣਾ ਦਾਣਾ ਕੁਛ ਨਹੀਂ ਦਿੰਦੇ ਸੀ, ਫੋਨ ਵੀ ਉਹਨਾਂ ਨੇ ਜ਼ਬਤ ਕਰ ਲਏ ਸੀਗੇ।
ਹਮ।
ਅਤੇ ਬਾਅਦ ਵਿੱਚ ਬਸ ਇੱਦਾਂ ਹੀ ਉੱਥੇ ਮਿਸਬਿਹੇਵ ਜਿੱਦਾਂ ਕਰਦੇ ਨੇ ਉੱਦਾਂ ਹੁੰਦਾ ਸੀਗਾ। ਸਾਰੀਆਂ ਹਰ ਲੜਕੀਆਂ ਨੇ ਕਿਹਾ ਸੀ ਕਿ ਵਾਪਸ ਜਾਣਾ, ਦੌੜੀਆਂ ਵੀ ਕਾਫੀ ਲੜਕੀਆਂ ਉੱਥੋਂ ਗਿਰ ਕੇ, ਇੱਕ ਲੜਕੀ ਦੇ ਸੱਟਾਂ ਵੀ ਲੱਗੀਆਂ ਕਾਫੀ, ਪੰਦਰਾਂ ਵੀਹ ਲੜਕੀਆਂ ਉੱਥੋਂ ਦੌੜੀਆਂ ਉਸੇ ਆਫਿਸ ਵਿੱਚੋਂ।
ਕੁੱਟਮਾਰ ਵੀ ਕੀਤੀ ਜਾਂਦੀ ਰਹੀ?
ਹਾਂਜੀ, ਕੁੱਟਮਾਰ ਉੱਥੇ ਕਰਦੇ ਰਹੇ ਨੇ।
ਕਿੰਨੀਆਂ ਕੁ ਲੜਕੀਆਂ ਉੱਥੇ ਹੋਣਗੀਆਂ?
ਕਾਫੀ ਲੜਕੀਆਂ ਹੈਗੀਆਂ ਜੀ, ਪਰ ਜਿਸ 'ਤੇ ਜਿਸ ਰੂਮ 'ਚ ਅਸੀਂ ਬੰਦ ਸੀ ਉੱਥੇ ਸਾ ਸਾਰੀਆਂ ਨੇ ਏਕਾ ਕਰ ਲਿਆ ਸੀ ਕਿ ਅਸੀਂ ਦੌੜਨਾ ਵਾ, ਤਾਂ ਅਸੀਂ ਉੱਥੇ ਦੌੜੀਆਂ ਵੀ ਸੀਗੀਆਂ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਤਾਂ ਮਤਲਬ ਐਮਬੈਸੀ ਕੰਪਲੀਟ ਕਰਾ ਕੇ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਉੱਥੇ ਸਾਨੂੰ ਉਹਨਾਂ ਨੇ ਛਤਰ ਛਾਇਆ 'ਚ ਰੱਖਿਆ।
ਬਾਬਾ ਜੀ ਨਾਲ ਕਿੱਦਾਂ ਸੰਪਰਕ ਹੋਇਆ ਤੁਹਾਡਾ?
ਇਹ ਮੇਰੇ ਹਸਬੈਂਡ ਜੀ ਨੇ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਨੇ।
ਜਦੋਂ ਗਏ ਸੀ, ਕਿਹਦੇ ਰਾਹੀਂ ਗਏ ਸੀ ਬਾਹਰ? ਕੀ ਗੱਲਬਾਤ ਹੋਈ ਸੀ ਤੁਹਾਡੇ ਜਾਣ ਲੱਗੇ?
ਏਜੰਟ ਸੀਗੇ ਲੁਧਿਆਣੇ ਤੋਂ, ਉਹਨਾਂ ਨੇ ਮਤਲਬ ਕੀ ਕਿਹਾ ਸੀ ਵੀ ਕਿ ਵਧੀਆ ਹੋਊਗਾ ਤੇ ਸਾਰਾ ਕੁਛ। ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਝੂਠ ਬੋਲ ਕੇ ਉੱਥੇ ਫਸਾ।
ਪੈਸੇ ਵੀ ਲਏ ਰਹੇ ਤੁਹਾਡੇ ਕੋਲ?
ਹਾਂਜੀ।
ਕਿੰਨੇ ਪੈਸੇ?
ਮੇਰੇ ਕੋਲ ਅੱਸੀ ਹਜ਼ਾਰ ਰੁਪਏ ਲਿਆ ਗਿਆ।
ਤੇ ਉੱਥੇ ਹੁੰਦਾ ਕਿ ਉੱਥੇ ਜਾ ਕੇ ਵੇਚ ਦਿੱਤਾ ਜਾਂਦਾ ਹੈ ਲੜਕੀਆਂ ਨੂੰ?
ਹਾਂਜੀ, ਜਦੋਂ ਮੈਨੂੰ ਉਹਨਾਂ ਨੇ ਨਾ ਹਾਊਸਮੇਟ ਦੀ ਜੋਬ 'ਚ ਭੇਜਤਾ ਸੀ, ਫਿਰ ਮੈਨੂੰ ਕਹਿੰਦੇ ਸੀ ਤੁਹਾਨੂੰ ਕੋਈ ਨਾ ਮੈਂ ਢੂੰਡ ਕੇ ਰੱਖ ਦੇਵਾਂਗੇ ਕੰਮ, ਅਤੇ ਤੁਸੀਂ ਨਾ ਮਤਲਬ ਕਿ ਹਾਊਸਮੇਟ 'ਚ ਹੀ ਚਲੇ ਜਾਓ ਹਾਲੇ। ਅਤੇ ਉਹਨਾਂ ਨੇ ਮੈਨੂੰ ਖੁਦ ਉਹਨਾਂ ਨੇ ਬਾਪ ਨੇ ਕਿਹਾ ਕਿ ਤੁਹਾਨੂੰ ਤੁਹਾਡੀ ਮੈਡਮ ਨੇ ਸਾਨੂੰ, ਏਜੰਟਾਂ ਨੇ ਸਾਨੂੰ ਵੇਚਿਆ ਆ ਗਾ।
ਹਾਂਜੀ।
ਫਿਰ ਉਹ ਫਿਰ ਤੁਸੀਂ ਕੀ ਕਿਹਾ ਉਹਨਾਂ ਨੂੰ?
ਤੇ ਫਿਰ ਮੈਂ ਇਹਨਾਂ ਨਾਲ ਏਜੰਟ ਨੂੰ ਬੋਲਦੀ ਸੀਗੀ ਕਿ ਤੁਸੀਂ ਮੇਰੇ ਨਾਲ ਇੱਦਾਂ ਗਲਤ ਕੀਤਾ, ਤੁਸੀਂ ਮੈਨੂੰ ਵਾਪਸ ਮੰਗਵਾਓ।
ਹੂੰ।
ਫਿਰ ਬਾਅਦ 'ਚੋਂ ਪੈਸੇ ਮੰਗ ਮੰਗ ਕਰਨ ਲੱਗ ਪਏ ਸੀਗੇ।
ਹੂੰ। ਕਿੰਨੇ ਪੈਸੇ ਮੰਗਦੇ?
ਹਾਂਜੀ, ਤਿੰਨ ਲੱਖ, ਕਦੀ ਦੋ ਲੱਖ ਰੁਪਏ ਮੰਗਦੇ ਸੀਗੇ ਛੱਡਣ ਦਾ, ਨਹੀਂ ਤਾਂ ਫਿਰ ਮਾਰ ਕੇ ਸੁੱਟ ਦੇਵਾਂਗੇ ਇਹਨੂੰ।
ਹੂੰ। ਹੂੰ।
ਹਾਂਜੀ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਤਾਂ ਹੁਣ ਹੋਣੀ ਚਾਹੀਦੀ, ਪਰ ਉਹ ਉਹ ਏਜੰਟਾਂ ਦੀ ਸਪੋਰਟ ਵੀ ਹੈਗੀ ਆ, ਜੇ ਕਹਿੰਦੇ ਨਾ ਛੁਡਾਉਣ ਵਾਲੇ ਵੀ ਹੈਗੇ ਨੇ, ਤੇ ਜਿਹੜੇ ਏਜੰਟ ਆ ਨਾ, ਉਹਨਾਂ ਦੇ ਵੀ ਬਹੁਤ ਸਪੋਰਟਰ ਹੈਗੇ ਆ।
ਹੂੰ। ਇਹ ਕੀ ਲੱਗਦਾ ਕਿ ਪੂਰਾ ਨੈਕਸਸ ਕੰਮ ਕਰ ਰਿਹਾ ਇਸ ਪਿੱਛੇ ਸਾਰੇ?
ਮੈਨੂੰ ਪੂਰਾ ਹੈਗਾ, ਵਿੱਚ ਹੀ ਹੈ ਸਾਰੇ, ਮਿਲੀ ਮਿਲੀ ਭਗਤ ਹੈ ਮੈਨੂੰ ਲੱਗਦਾ ਇਹਨਾਂ ਦੀ ਤਾਂ। ਏਜੰਟ ਦਿਮਾਗ ਦੇ ਨਾਲ ਚੱਲਦਾ। ਪਹਿਲੀ ਗੱਲ ਤਾਂ ਇੱਥੇ ਜਿਹੜੀ ਬੇਰੁਜ਼ਗਾਰੀ, ਇੱਥੇ ਸਭ ਕੁਛ ਮਿਲੇ ਤਾਂ ਲੋੜ ਹੀ ਨਹੀਂ ਹੈਗੀ ਕੁੜੀਆਂ ਨੂੰ ਬਾਹਰ ਜਾਂ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ। ਇਹ ਤਾਂ ਥੋੜ੍ਹੀ ਆਪਣੀ ਸਰਕਾਰ ਨੂੰ ਵੀ ਚਾਹੀਦਾ ਨਾ ਕਿ ਬ- ਸਾਰਾ ਕੁਝ, ਜਿਹੜੇ ਇੰਨੇ ਐਜੂਕੇਟਿਡ ਬੱਚੇ ਬੈਠੇ ਹੋਏ ਆ, ਉਹਨਾਂ ਵਾਸਤੇ ਜੋਬ ਵੀ ਹੈ ਨਹੀਂ। ਅਤੇ ਇੱਦਾਂ ਹੀ ਗੱਲਾਂ ਕਰ ਕਰਕੇ ਬਸ ਆਪਣੇ ਸੋਹਣੇ ਭਵਿੱਖ ਵਾਸਤੇ ਬੱਚੇ ਬਾਹਰ ਜਾਂਦੇ ਨੇ। ਕਿਉਂ ਜਾ ਰਹੇ ਨੇ? ਇੱਥੇ ਸਰਕਾਰ ਨੂੰ ਵੀ ਥੋੜ੍ਹਾ ਚਾਹੀਦਾ ਸੀ ਨਾ ਕਿ ਇੱਥੇ ਕੰਮ ਦੇਖੋ ਜਾਂ ਕਿੱਦਾਂ। ਅਸੀਂ ਵੀ ਆਪਣੇ ਬੱਚਿਆਂ ਵਾਸਤੇ ਬਾਹਰ ਨਿਕਲ ਕਦਮ ਚੱਕਿਆ, ਸਾਨੂੰ ਨਹੀਂ ਪਤਾ ਸੀ ਅਸੀਂ ਫਸ ਜਾਵਾਂਗੇ।
ਹੁਣ ਵਾਪਸ ਆਏ ਹੋ, ਕਿਵੇਂ ਮਹਿਸੂਸ ਕਰ ਰਹੇ ਹੋ? ਘਰ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਲੈ ਕੇ।